ਜਿਨ੍ਹਾਂ ਨੇ ਮੇਰੇ ਨਾਲ ਵਿਵਾਦ ਕੀਤਾ, ਹਾਲਾਂਕਿ ਮੈਂ ਨਹੀਂ ਮੰਨਦਾ, ਲੋਕੀ ਕਹਿ ਰਹੇ ਆ, ਮੈਂ ਨਹੀਂ ਮੰਨਦਾ ਕੋਈ ਮੇਰਾ ਵਿਰੋਧ ਕੀਤਾ, ਨਾ ਮੇਰਾ ਵਿਰੋਧ ਕਰਨ ਵਾਲਾ ਕੋਈ ਹੈਗਾ।
ਹੂੰ ਹੂੰ ਜੀ।
ਜੇਕਰ ਮੇਰਾ ਵਿਰੋਧ ਕੀਤਾ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਅੱਜ ਤੱਕ ਸਨਾਤਨ ਧਰਮ ਲਈ ਕੀਤਾ ਕੀ ਹੈ? ਇੱਕ ਵੀ ਚੀਜ਼
ਹੂੰ ਵਾਲੇ
ਜਾਂ ਵਿਦਆਊਟ ਲੋਕਾਂ ਨੂੰ ਬਲੈਕਮੇਲ ਕਰਨ ਤੋਂ ਕੀਤਾ ਕੀ ਹੈ ਉਹਨਾਂ ਨੇ?
ਹੂੰ। ਸਵਾਲ ਬਹੁਤ ਵੱਡਾ ਹੈ ਤੁਹਾਡਾ।
ਬਿਲਕੁਲ ਸੌ ਪਰਸੈਂਟ ਬੜਾ ਜੀ, ਵਿਦਆਊਟ ਬਲੈਕਮੇਲਿੰਗ ਤੋਂ ਕੀ ਕੀਤਾ ਦੱਸੋ ਨਾ।
ਸੌਫਟ ਟਾਰਗੇਟ ਹੋ ਤੁਸੀਂ ਲੋਕਾਂ ਨੂੰ, ਇਸ ਕੀ ਟਾਰਗੇਟ ਬਣਾ।
ਲੋਕ ਆਟੋਮੈਟਿਕਲੀ ਗੱਲ ਹੈ ਨਾ, ਆਟੋਮੈਟਿਕ ਹੈ। ਜੇ ਕਿਸੇ ਬੰਦੇ ਨੇ, ਚਲੋ ਆਪਾਂ ਪਹਿਲਾਂ ਗੱਲ ਨਿਹੰਗ ਸਿੰਘਾਂ ਦੀ ਗੱਲ ਕਰਾਂ, ਕਿਸੇ ਨੇ ਕੋਈ ਸਵਾਲ ਕਰਨਾ, ਜਦੋਂ ਆ ਮਰਜ਼ੀ ਆ ਕੇ ਮੈਨੂੰ ਕਰੋ, ਉਹਦੇ ਵੀਡੀਓ ਪਾਉਣ ਦੀ ਲੋੜ ਨਹੀਂ।
ਹੂੰ ਹੂੰ ਹੂੰ
ਅੱਛਾ, ਬਥੇਰਿਆਂ ਨੇ ਵਿਰੋਧ ਕਰ ਲਿਆ, ਬਥੇਰੇ ਆਏ, ਬਥੇਰੇ ਚਲੇ ਗਏ, ਕੀ ਫਰਕ ਪੈ ਗਿਆ ਇੱਥੇ? ਉਦੋਂ ਕਈ ਗੁਣਾ ਉੱਪਰ ਯਾਤਰਾ ਨਿਕਲੀ, ਤੁਸੀਂ ਦੇਖਿਆ ਹੋਣਗੇ ਵੀਡੀਓਜ਼।
ਹੂੰ
ਸ਼ਾਇਦ ਮੇਰੇ ਖਿਆਲ ਦੇ ਵਿੱਚ ਇਸ ਪੂਰੇ ਏਰੀਏ 'ਚ ਪਹਿਲੀ ਯਾਤਰਾ ਹੋ ਗਈ।
ਹੂੰ
ਟੀਵੀ ਚੈਨਲ ਨੇ ਕੁਛ ਨੇ ਚਲਾਇਆ ਵੀ ਸੀਗਾ, ਮੈਂ ਇੱਕ ਚੈਨਲ ਤੇ ਨਿਊਜ਼ ਦੇਖ ਰਿਹਾ ਸੀ, ਕਹਿੰਦੇ ਵੀ ਕਾਕਾ ਰੋਡ ਦੀ ਧਰਤੀ ਇੱਕ ਇੰਚ ਨੀਵੀਂ ਹੋ ਗਈ, ਲੋਕਾਂ ਨੇ ਰਾਸ਼ਨ ਖਾਇਆ।
ਅੱਛਾ।
ਮੈਂ ਤਾਂ ਨਿਊਜ਼ ਦੇਖੀ ਹੈ, ਮੈਨੂੰ ਨਹੀਂ ਪਤਾ ਹੈਗਾ, ਮੈਂ ਖੁਦ ਨਿਊਜ਼ ਦੇਖੀ ਹੈ, ਉਹ ਨਿਊਜ਼ ਵੀ ਮੇਰੇ ਕੋਲ ਹੈਗੀ ਹੈ।
ਹੂੰ ਹੂੰ
ਲੁਧਿਆਣਾ ਵਿਖੇ ਬੰਟੀ ਬਾਬਾ ਜੀ ਦੇ ਸ਼੍ਰੀ ਪ੍ਰੇਮ ਧਾਮ, ਜੀ ਹਾਂ, ਮਸ਼ਹੂਰ ਬੰਟੀ ਬਾਬਾ ਜੀ ਦੇ ਪ੍ਰੇਮ ਧਾਮ ਵਿਖੇ ਸੰਗਤਾਂ।
ਇਹ ਵਿਵਾਦ ਤੁਹਾਡੇ ਨਾਲ ਹੀ ਆ ਕਿਉਂ ਜੁੜਦੇ ਪਏ ਨੇ ਲਗਾਤਾਰ?
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਮੈਂ
ਮੈਂ ਮੇਰਾ ਸਵਾਲ ਸਵਾਲ ਤੁਸੀਂ ਕਹਿ ਰਹੇ ਹੋ ਸ਼ਿਵ ਸੈਨਾ ਵਾਲੇ ਸੀਗੇ, ਉਹ ਇਸ ਤਰੀਕੇ ਨਾਲ ਕਰ ਗਏ, ਨਿਹੰਗ ਸਿੰਘ ਆ ਗਏ, ਨਿਹੰਗ ਸਿੰਘਾਂ ਨੇ ਵੀ ਤੁਹਾਨੂੰ ਟਾਰਗੇਟ ਕਰ ਦਿੱਤਾ। ਇਹ ਚੀਜ਼ ਸਮਝ ਨਹੀਂ ਆ ਰਹੀ। ਲੋਕ ਦੇਖ ਰਹੇ ਹੋਣਗੇ, ਉਹ ਵੀ ਕਹਿ ਰਹੇ ਹੋਣਗੇ ਵੀ ਬੰਟੀ ਬਾਬਾ ਹੀ ਕਿਉਂ?
ਮੈਂ ਦੱਸਿਆ ਸਭ ਤੋਂ ਪਹਿਲਾਂ ਕਿ ਬੰਟੀ ਬਾਬਾ ਇੱਕ ਸੌਫਟ ਟਾਰਗੇਟ ਹੈ। ਉਸ ਤੋਂ ਇਲਾਵਾ ਨਿਹੰਗ ਸਿੰਘ ਪਹਿਲਾਂ ਆਏ, ਉਹਨਾਂ ਦੀ ਪੂਰੇ ਮਨ ਨੂੰ ਤਸੱਲੀ ਹੋਈ, ਜਾਂਦੇ ਹੋ ਕੀ ਕਹਿ ਗਏ ਹੋ, ਦੇਖੋ ਜੀ ਤੁਹਾਨੂੰ ਮਿਲ ਕੇ ਬੜਾ ਅੱਛਾ ਲੱਗਿਆ, ਜੈਕਾਰਾ ਬੋਲ ਕੇ ਗਏ ਹੈ, ਠੀਕ ਹੈ ਜੀ।
ਹੂੰ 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 ਜੀ।
ਦੂਸਰੀ ਵਾਰ ਨਿਹੰਗ ਸਿੰਘ, ਮੈਂ ਜਿੱਥੋਂ ਸਮਝਦਾ ਉਹਨਾਂ ਨੂੰ ਡਾਇਰੈਕਟਲੀ ਮਿਲਣਾ ਹੀ ਚਾਹੀਦਾ ਸੀ, ਵੀਡੀਓ ਪਾਉਣ ਦੀ ਲੋੜ ਹੀ ਨਹੀਂ ਸੀ।
ਹੂੰ ਸ਼ਿਵ ਸੈਨਾ ਵਾਲੇ ਬਲੈਕਮੇਲਿੰਗ ਕਰਦੇ ਨੇ,
ਮੈਂ ਸ਼ਿਵ ਸੈਨਾ ਨਹੀਂ ਕਹਿ ਰਿਹਾ, ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ।
ਇਹਨਾਂ ਨੇ ਤੁਹਾਡਾ ਵਿਰੋਧ।
ਸ਼ਿਵ ਸੈਨਾ ਹਿੰਦੁਸਤਾਨ 'ਚ ਬਹੁਤ ਨੇਗੀਆਂ, ਬੜੇ ਅੱਛੇ ਅੱਛੇ ਲੋਕ ਨੇ ਜਿਨ੍ਹਾਂ ਨੇ ਧਰਮ ਲਈ ਬੜੇ ਬੜੇ ਆਪਣੇ ਸ਼ਹੀਦੀਆਂ ਪਾਈਆਂ ਨੇ, ਬੜੇ ਬੜੇ ਕੰਮ ਕੀਤੇ ਨੇ।
ਹੂੰ ਜੀ।
ਲੇਕਿਨ ਇੱਕ ਇਨਸਾਨ ਜਿਹੜਾ ਚੌਵੀ ਘੰਟੇ ਪਹਿਲਾਂ ਇੱਥੇ ਸੇਵਾ ਕਰਦੇ ਆ, ਫਿਰ ਉਸ ਤੋਂ ਬਾਅਦ ਬਦਲ ਜਾਂਦੇ ਆ।
ਹੂੰ
ਸ਼ਿਵ ਸੈਨਾ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਇੱਕ ਮੰਦਿਰ ਬਣਿਆ, ਹਾਲਾਂਕਿ ਸਰਕਾਰੀ ਜਗ੍ਹਾ ਰੋਕ ਕੇ ਮੰਦਿਰ ਬਣਾਇਆ ਗਿਆ ਉਹ, ਪਤਾ ਨਹੀਂ ਸਰਕਾਰ ਨੇ ਕੋਈ ਲੈਟਰ ਦਿੱਤੀ ਹੈ ਨਹੀਂ ਦਿੱਤੀ, ਉਹ ਆਪਾਂ ਜਲਦੀ ਖੁਲਾਸਾ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ। ਹੂੰ ਹੂੰ
ਉਸ ਮੰਦਿਰ ਦੇ ਵਿੱਚ ਕਿਸੇ ਟਾਈਮ ਮੇਰਾ ਹੀ ਗੁਣਗਾਨ ਹੋ ਰਿਹਾ ਹੈ, ਮੇਰੇ ਨਾਮ ਦੇ ਭਜਨ ਗਾਏ ਜਾ ਰਹੇ ਹੈ, ਉਹ ਤੁਹਾਨੂੰ ਮੈਂ ਵੀਡੀਓ ਦੇ ਸਕਦਾ।
ਉਹ ਜੁਗ ਜੁਗ ਜੀਵੇ ਉਹ ਬੰਦਾ ਬੰਟੀ ਬਾਬਾ ਜੀ, ਜੁਗ ਜੁਗ ਜੀਵੇ ਉਹ ਬੰਦਾ ਬੰਟੀ ਬਾਬਾ ਜੀ। ਜੀ ਨੇ ਬਣਾਇਆ ਤੇਰਾ ਝੰਡਾ ਬੰਟੀ ਬਾਬਾ ਜੀ, ਜੀ ਨੇ ਬਣਾਇਆ ਤੇਰਾ ਝੰਡਾ ਬੰਟੀ ਬਾਬਾ ਜੀ।
ਉਸ ਮੰਦਿਰ ਦੇ ਵਿੱਚ ਮੇਰੇ ਨਾਮ ਦੇ ਭਜਨ ਗਾ ਰਹੇ ਹੈ, ਪ੍ਰੇਮ ਧਾਮ ਦੇ ਭਜਨ ਚੱਲ ਰਹੇ ਹੈ, ਉਹ ਤੁਹਾਨੂੰ ਮੈਂ ਵੀਡੀਓ ਦੇ ਸਕਦਾ।
ਹੂੰ ਅੱਛਾ। ਤੁਹਾਡਾ ਹੀ ਵਿਰੋਧ, ਤੁਹਾਡੇ ਹੀ ਭਜਨ।
ਮੇਰੇ ਭਜਨ ਜਿਸ ਮੰਦਿਰ ਦੀ ਸੇਵਾ ਕਰਦੇ, ਜਿਸ ਮੰਦਿਰ 'ਚ ਡਿਊਟੀ ਕਰਦੇ ਨੇ, ਜਿਨ੍ਹਾਂ ਨੂੰ ਜਿਹਨਾਂ ਮੰਦਿਰ ਇਹਨਾਂ ਨੇ ਇੱਕ ਸਰਕਾਰ ਦੀ ਜ਼ਮੀਨ ਦੇ ਉੱਪਰ ਬਣਾਇਆ ਹੋਇਆ ਹੈ, ਉਸ ਮੰਦਿਰ ਦੇ ਵਿੱਚ ਮੇਰਾ ਗੁਣਗਾਨ ਹੋ ਰਿਹਾ ਹੈ।
ਹੂੰ ਜੀ।
ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੇ ਬੰਟੀ ਬਾਬਾ ਦੀ ਹਰ ਵਾਰ ਤੁਸੀਂ ਇੰਟਰਵਿਊ ਦੇਖੀ ਹੋਵੇਗੀ, ਪਰ ਇਹ ਇੰਟਰਵਿਊ ਬਹੁਤ ਖਾਸ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਬੰਟੀ ਬਾਬਾ ਦੀ ਚਰਚਾ ਹੁਣ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ, ਉਹ ਚਰਚਾ ਦੇ ਪਿੱਛੇ ਕੀ ਕੁਝ ਕਾਰਨ ਨੇ, ਉਹਦੇ ਸਵਾਲਾਂ ਦੇ ਜਵਾਬ ਵੀ ਲਵਾਂਗੇ ਤੇ ਉਸ ਤੋਂ ਲਹਿਦਾ ਕੀ ਕੁਝ ਪ੍ਰੇਮ ਧਾਮ ਆਉਣ ਵਾਲੇ ਦਿਨਾਂ ਦੇ ਵਿੱਚ ਕਰਨ ਜਾ ਰਿਹਾ ਹੈ, ਉਸ ਦੇ ਉੱਪਰ ਵੀ ਗੱਲਬਾਤ ਕਰਾਂਗੇ। ਤੇ ਵਿਵਾਦ, ਕਿਉਂਕਿ ਬੰਟੀ ਬਾਬਾ ਨਾਮ ਤੁਸੀਂ ਜਦੋਂ ਖੋਲ੍ਹਦੇ ਹੋ ਜਾਂ ਫਿਰ ਸਰਚ ਕਰਦੇ ਹੋ ਤਾਂ ਵਿਵਾਦ ਵਾਲੀਆਂ ਵੀਡੀਓ ਹੀ ਬਹੁਤ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਉਸ ਉੱਪਰ ਵੀ ਚਰਚਾ ਕਰਾਂਗੇ। ਬੰਟੀ ਬਾਬਾ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਨਾਲ ਸ਼ੁਕਰੀਆ ਸਮਾਂ ਦੇਣ ਦੇ ਲਈ, ਸਮਾਂ ਤੁਹਾਡਾ ਬਹੁਤ ਕੀਮਤੀ ਹੈ ਜੀ। ਅੱਛਾ, ਮੈਂ ਸ਼ੁਰੂਆਤ ਜ਼ਰੂਰ ਤੁਹਾਡੇ ਧਾਮ ਤੋਂ ਜ਼ਰੂਰ ਕਰੂੰਗਾ ਕਿ ਕੁਝ ਨਵਾਂ ਚੱਲ ਰਿਹਾ ਹੈ ਜੀ ਪ੍ਰੇਮ ਧਾਮ ਦੇ ਵਿੱਚ, ਅਤੇ ਇੱਕ ਬਹੁਤ ਵੱਡਾ ਸਵਾਲ ਕਹਿੰਦੇ ਕਿ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਉਹ ਸਥਾਨ ਪ੍ਰੇਮ ਧਾਮ ਦੇ ਵਿੱਚ ਹੋਵੇਗਾ ਜਿਸ ਜਗ੍ਹਾ ਦੇ ਉੱਪਰ ਕਦੀ ਕਿਸੇ ਪੂਰੇ ਪੰਜਾਬ ਦੇ ਵਿੱਚ ਉਹ ਜਗ੍ਹਾ ਨਹੀਂ ਬਣੀ, ਉਹ ਕੀ ਹੈਗੀ ਥੋੜ੍ਹਾ ਜਿਹਾ
ਸਥਾਨ ਗਿਆਰ੍ਹਵੀਂ ਵਾਲੀ ਸਰਕਾਰ ਦਾ ਸਥਾਨ ਬਣਨ ਜਾ ਰਿਹਾ, ਜਿਹਨੂੰ ਜਨਾਬ ਗੌਸ ਪਾਕ ਗੌਸ ਆਜ਼ਮ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਸਰਕਾਰ ਦਾ ਨਾਮ ਨਾਲ ਜਾਣਿਆ ਜਾਂਦਾ ਹੈ।
ਜੀ।
ਪੰਜਾਬ 'ਚ ਨਹੀਂ ਪਹਿਲੀ ਵਾਰ ਐਸੇ ਨਹੀਂ, ਵੈਸੇ ਮੇਰਾ ਮੰਨਣਾ ਸ਼ਾਇਦ ਹਿੰਦੁਸਤਾਨ 'ਚ ਹੀ ਪਹਿਲੀ ਵਾਰ ਹੋਣਾ ਹੈ, ਕਿਉਂਕਿ ਦਰਬਾਰ ਬਹੁਤ ਮੰਨੇ ਹੋਏ ਨੇ ਗਿਆਰ੍ਹਵੀਂ ਵਾਲੀ ਸਰਕਾਰ ਦੇ।
ਹੂੰ
ਇਹ ਦਰਬਾਰ ਦੇ ਵਿੱਚ ਕੀ ਖਾਸੀਅਤ ਹੋ ਰਹੀ ਹੈ ਕਿ ਇਹਦੇ ਜਿੰਨਾ ਵੀ ਸਮਾਨ ਦਫਨ ਹੋਣਾ ਹੈ, ਜਿੰਨਾ ਵੀ ਸਮਾਨ ਦਰਬਾਰ 'ਤੇ ਲੱਗਣਾ ਹੈ, ਉਹ ਪੂਰੇ ਦਾ ਪੂਰਾ ਪ੍ਰੇਮ ਧਾਮ ਦੀ ਟੀਮ ਬਗਦਾਦ ਤੋਂ ਲੈ ਕੇ ਆ ਰਹੀ ਹੈ ਜੀ।
ਅੱਛਾ
ਇਸ ਲਈ ਇਹਨੂੰ ਪਹਿਲੀ ਵਾਰ ਕਹਿ ਰਹੇ ਹਾਂ ਅਸੀਂ।
ਅੱਛਾ, ਇਹ ਬਗਦਾਦ ਤੋਂ ਸਾਰਾ ਸਮਾਨ ਆਵੇਗਾ?
ਜੀ ਬਿਲਕੁਲ, ਬਗਦਾਦ ਤੋਂ ਹੀ ਆਊਗਾ ਔਰ ਬਗਦਾਦ ਤੋਂ ਆ ਕੇ ਇੱਥੇ ਸਰਕਾਰ ਦਾ ਦਰਬਾਰ ਬਣੂਗਾ।
ਹੂੰ ਹੂੰ ਇਹ ਕਦੋਂ ਤੱਕ ਪੂਰਾ ਹੋ ਜਾਵੇਗਾ ਜੀ?
ਇਹਦੀ ਸਟਾਰਟਿੰਗ ਸ਼ੁਰੂਆਤ ਹੋ ਰਹੀ ਹੈ ਚਾਰ ਅਕਤੂਬਰ ਨੂੰ, ਚਾਰ ਅਕਤੂਬਰ ਦੋ ਹਜ਼ਾਰ ਪੱਚੀ ਨੂੰ, ਔਰ ਲਗਭਗ ਡੇਢ ਤੋਂ ਦੋ ਸਾਲ ਦਾ ਟਾਈਮ ਲੱਗੂਗਾ।
ਹੂੰ ਦੋ ਸਾਲ ਦੇ ਵਿੱਚ ਲੋਕ ਦਰਸ਼ਨ ਕਰਨ ਇਸ ਜਗ੍ਹਾ ਦੇ ਉੱਪਰ ਆ ਸਕਣਗੇ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਵੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਬੰਟੀ ਬਾਬਾ ਹੋਰੀ। ਜਦੋਂ ਫੇਸਬੁੱਕ ਖੋਲ੍ਹੋ, ਬੰਟੀ ਬਾਬਾ ਲਿਖੋ, ਤੁਹਾਡੀਆਂ ਵੀਡੀਓ ਘੱਟ, ਵਿਵਾਦਿਤ ਵੀਡੀਓ ਬਹੁਤ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਕਦੀ ਨਿਹੰਗ ਸਿੰਘ ਪਹੁੰਚ ਜਾਂਦੇ ਨੇ, ਕਦੀ ਸ਼ਿਵਸੈਨਾ ਵਾਲੇ ਪਹੁੰਚ ਜਾਂਦੇ ਨੇ, ਕਦੀ ਕੋਈ ਪਹੁੰਚ ਜਾਂਦਾ, ਕਦੀ ਕੋਈ ਪਹੁੰਚ ਜਾਂਦਾ ਹੈਗਾ। ਬੰਟੀ ਬਾਬੇ ਦੇ ਵਿੱਚ ਅਜਿਹਾ ਕੀ ਹੈ ਕਿ ਇੰਨੇ ਵਿਵਾਦ ਜੁੜੇ ਹੋਏ ਨੇ?
ਇਤਿਹਾਸ ਇਸ ਚੀਜ਼ ਦਾ ਗਵਾਹ ਹੈ, ਕੋਈ ਵੀ ਇੱਕ ਸੱਚ ਦੇ ਮਾਰਗ 'ਤੇ ਚੱਲਦਾ, ਅੱਛੇ ਮਾਰਗ 'ਤੇ ਚੱਲਣ ਲੱਗਦਾ, ਉਹਨੂੰ ਵਿਵਾਦਾਂ 'ਚ ਰਹਿਣਾ ਹੀ ਪੈਂਦਾ।
ਹੂੰ
ਕਿਸੇ ਵੀ ਇਤਿਹਾਸ ਨੂੰ ਖੋਲ੍ਹ ਕੇ ਦੇਖ ਲਓ ਤੁਸੀਂ, ਜਿਹਨੇ ਵੀ ਸੱਚ ਦਾ ਮਾਰਗ ਚੁਣਿਆ, ਅੱਛਾ ਮਾਰਗ ਚੁਣਿਆ, ਉਹਨੂੰ ਵਿਵਾਦਾਂ 'ਚ ਰਹਿਣਾ ਹੀ ਪਿਆ।
ਜੀ ਹੂੰ
ਉਹਦੇ ਵਿੱਚੋਂ ਇੱਕ ਬੰਟੀ ਬਾਬਾ ਜਿਹੜਾ ਵਿਵਾਦਾਂ 'ਚ ਰਹਿ ਰਿਹਾ।
ਹੂੰ
ਮੇਰੇ ਵੱਲੋਂ ਕੋਈ ਵਿਵਾਦ ਹੈ ਦੱਸੋ?
ਹੂੰ ਬਹੁਤ ਵਿਵਾਦ ਜੁੜਦੇ ਨੇ ਤੁਹਾਡੇ ਨਾਲ।
ਨਹੀਂ, ਮੇਰੇ ਵੱਲੋਂ ਕਦੇ ਮੇਰੇ ਨਾਲ ਵਿਵਾਦ ਜੁੜਦੇ ਨੇ, ਮੇਰੇ ਵੱਲੋਂ ਵਿਵਾਦ ਨਹੀਂ ਜੁੜਦਾ ਕੋਈ ਵੀ, ਕਿਉਂਕਿ ਬੰਟੀ ਬਾਬਾ ਲੋਕਾਂ ਨੇ ਸ਼ਾਇਦ ਇੱਕ ਸੌਫਟ ਟਾਰਗੇਟ ਬਣਾ ਰੱਖਿਆ।
ਹੂੰ ਜੀ ਹੂੰ ਸੌਫਟ ਟਾਰਗੇਟ ਹੋ ਤੁਸੀਂ, ਲੋਕ ਤੁਹਾਨੂੰ ਇਸ ਕੀ ਟਾਰਗੇਟ ਬਣਾਉਂਦੇ?
ਲੋਕ ਆਟੋਮੈਟਿਕਲੀ ਗੱਲ ਹੈ ਨਾ, ਆਟੋਮੈਟਿਕ ਹੈ। ਜੇ ਕਿਸੇ ਬੰਦੇ ਨੇ, ਚਲੋ ਆਪਾਂ ਪਹਿਲਾਂ ਗੱਲ ਨਿਹੰਗ ਸਿੰਘਾਂ ਦੀ ਗੱਲ ਕਰਾਂ, ਕਿਸੇ ਨੇ ਕੋਈ ਸਵਾਲ ਕਰਨਾ, ਜਦੋਂ ਆ ਮਰਜ਼ੀ ਆ ਕੇ ਮੈਨੂੰ ਕਰੋ, ਉਹਦੇ ਵੀਡੀਓ ਪਾਉਣ ਦੀ ਲੋੜ ਨਹੀਂ।
ਹੂੰ ਹੂੰ
ਰਹੀ ਗੱਲ ਸ਼ਿਵ ਸੈਨਾ, ਸ਼ਿਵ ਸੈਨਾ ਬਹੁਤ ਅੱਛੀਆਂ ਅੱਛੀਆਂ ਨੇ, ਐਸੀਆਂ ਐਸੀਆਂ ਸ਼ਿਵ ਸੈਨਾ ਜਿਨ੍ਹਾਂ ਨੇ ਪੰਜਾਬ ਲਈ, ਦੇਸ਼ ਦੁਨੀਆ ਲਈ ਬਹੁਤ ਕੁਝ ਕੀਤਾ ਹੈ।
ਹੂੰ ਜੀ
ਲੇਕਿਨ ਜਿਨ੍ਹਾਂ ਨੇ ਮੇਰੇ ਨਾਲ ਵਿਵਾਦ ਕੀਤਾ, ਹਾਲਾਂਕਿ ਮੈਂ ਨਹੀਂ ਮੰਨਦਾ, ਲੋਕੀ ਕਹਿ ਰਹੇ ਹੈ, ਮੈਂ ਨਹੀਂ ਮੰਨਦਾ ਕੋਈ ਮੇਰਾ ਵਿਰੋਧ ਕੀਤਾ, ਨਾ ਮੇਰਾ ਵਿਰੋਧ ਕਰਨ ਵਾਲਾ ਕੋਈ ਹੈਗਾ।
ਹੂੰ ਹੂੰ ਜੀ
ਜੇਕਰ ਮੇਰਾ ਵਿਰੋਧ ਕੀਤਾ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਅੱਜ ਤੱਕ ਸਨਾਤਨ ਧਰਮ ਲਈ ਕੀਤਾ ਕੀ ਹੈ? ਇੱਕ ਵੀ ਚੀਜ਼
ਹੂੰ ਬਹੁਤ ਵੱਡਾ ਸਵਾਲ ਪੁੱਛ ਰਹੇ ਹੋ ਕਿ ਸ਼ਿਵ ਸੈਨਾ ਵਾਲੇ।
ਵਿਦਆਊਟ ਲੋਕਾਂ ਨੂੰ ਬਲੈਕਮੇਲ ਕਰਨ ਤੋਂ ਕੀਤਾ ਕੀ ਉਹਨਾਂ ਨੇ?
ਸਵਾਲ ਬਹੁਤ ਵੱਡਾ ਹੈ ਤੁਹਾਡਾ।
ਬਿਲਕੁਲ ਸੌ ਪਰਸੈਂਟ ਬੜਾ ਜੀ। ਵਿਦਆਊਟ ਬਲੈਕਮੇਲਿੰਗ ਤੋਂ ਕੀ ਕੀਤਾ ਦੱਸੋ ਨਾ।
ਅੱਛਾ, ਸ਼ਿਵ ਸੈਨਾ ਵਾਲੇ ਬਲੈਕਮੇਲਿੰਗ ਕਰਦੇ ਨੇ?
ਮੈਂ ਸ਼ਿਵ ਸੈਨਾ ਨਹੀਂ ਕਹਿ ਰਿਹਾ, ਜਿਨ੍ਹਾਂ ਨੇ ਮੇਰਾ ਵਿਰੋਧ ਕੀਤਾ।
ਜਿਨ੍ਹਾਂ ਨੇ ਤੁਹਾਡਾ ਵਿਰੋਧ ਕੀਤਾ।
ਸ਼ਿਵ ਸੈਨਾ ਹਿੰਦੁਸਤਾਨ 'ਚ ਬਹੁਤ ਨੇਗੀਆਂ, ਬੜੇ ਅੱਛੇ ਅੱਛੇ ਲੋਕ ਨੇ ਜਿਨ੍ਹਾਂ ਨੇ ਧਰਮ ਲਈ ਬੜੇ ਬੜੇ ਆਪਣੇ ਸ਼ਹੀਦੀਆਂ ਪਾਈਆਂ ਨੇ, ਬੜੇ ਬੜੇ ਕੰਮ ਕੀਤੇ ਨੇ।
ਹੂੰ ਜੀ।
ਲੇਕਿਨ ਇੱਕ ਇਨਸਾਨ ਜਿਹੜਾ ਚੌਵੀ ਘੰਟੇ ਪਹਿਲਾਂ ਇੱਥੇ ਸੇਵਾ ਕਰਦੇ ਹੈ, ਫਿਰ ਉਸ ਤੋਂ ਬਾਅਦ ਬਦਲ ਜਾਂਦੇ।
ਹੂੰ
ਇੱਥੋਂ ਤੱਕ ਕਿ ਜਿਹੜੀ ਮੈਂ ਸ਼ਿਵ ਸੈਨਾ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਇੱਕ ਮੰਦਿਰ ਬਣਿਆ, ਹਾਲਾਂਕਿ ਸਰਕਾਰੀ ਜਗ੍ਹਾ ਰੋਕ ਕੇ ਮੰਦਿਰ ਬਣਾਇਆ ਗਿਆ ਉਹ, ਪਤਾ ਨਹੀਂ ਸਰਕਾਰ ਨੇ ਕੋਈ ਲੈਟਰ ਦਿੱਤੀ ਜਾਂ ਨਹੀਂ ਦਿੱਤੀ, ਉਹ ਆਪਾਂ ਜਲਦੀ ਖੁਲਾਸਾ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ। ਹੂੰ ਹੂੰ ਹੂੰ
ਉਸ ਮੰਦਿਰ ਦੇ ਵਿੱਚ ਕਿਸੇ ਟਾਈਮ ਮੇਰਾ ਹੀ ਗੁਣਗਾਨ ਹੋ ਰਿਹਾ ਹੈ, ਮੇਰੇ ਨਾਮ ਦੇ ਭਜਨ ਗਾਏ ਜਾ ਰਹੇ ਹੈ, ਉਹ ਤੁਹਾਨੂੰ ਮੈਂ ਵੀਡੀਓ ਦੇ ਸਕਦਾ।
ਅੱਛਾ। ਅੱਛਾ।
ਉਸ ਮੰਦਿਰ ਦੇ ਵਿੱਚ ਮੇਰੇ ਨਾਮ ਦੇ ਭਜਨ ਗਾ ਰਹੇ ਹੈ, ਪ੍ਰੇਮ ਧਾਮ ਦੇ ਭਜਨ ਚੱਲ ਰਹੇ ਹੈ, ਉਹ ਤੁਹਾਨੂੰ ਮੈਂ ਵੀਡੀਓ ਦੇ ਸਕਦਾ ਜਦੋਂ ਮਰਜ਼ੀ।
ਹੂੰ ਅੱਛਾ। ਤੁਹਾਡਾ ਹੀ ਵਿਰੋਧ ਤੇ ਤੁਹਾਡੇ ਹੀ ਭਜਨ।
ਮੇਰੇ ਭਜਨ ਜਿਸ ਮੰਦਿਰ ਦੀ ਸੇਵਾ ਕਰਦੇ, ਜਿਸ ਮੰਦਿਰ 'ਚ ਡਿਊਟੀ ਕਰਦੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਮੰਦਿਰ ਇਹਨਾਂ ਨੇ ਇੱਕ ਸਰਕਾਰ ਦੀ ਜ਼ਮੀਨ ਦੇ ਉੱਪਰ ਬਣਾਇਆ ਹੋਇਆ ਹੈ, ਉਸ ਮੰਦਿਰ ਦੇ ਵਿੱਚ ਮੇਰਾ ਗੁਣਗਾਨ ਹੋ ਰਿਹਾ ਹੈ।
ਹੂੰ ਜਿਨ੍ਹਾਂ ਨੇ ਜਿਨ੍ਹਾਂ ਸ਼ਿਵਸੈਨਾ ਵਾਲਿਆਂ ਨੇ ਵਿਰੋਧ ਕੀਤਾ, ਤੁਸੀਂ ਉਹਨਾਂ ਦੇ ਉੱਪਰ ਬਹੁਤ ਇਹ ਵੱਡਾ ਸਵਾਲ ਹੈ। ਲੋਕ ਕਹਿੰਦੇ ਹੋਣੇ ਕਿ ਬਈ ਬੰਟੀ ਬਾਬਾ ਕੋਲ ਕੋਈ ਸਬੂਤ ਨਹੀਂ ਹੋਵੇਗਾ, ਕੋਈ ਚੀਜ਼ ਨਹੀਂ ਹੋਵੇਗੀ, ਐਵੇਂ ਸਵਾਲ ਚੱਕ ਰਿਹਾ ਹੈਗਾ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਹੁਣੀ, ਮੈਂ ਇਸੇ ਟਾਈਮ ਦਿਖਾ ਦਿੰਦਾ ਤੁਹਾਨੂੰ ਵੀਡੀਓ।
ਸਬੂਤ ਹੈ ਤੁਹਾਡੇ ਕੋਲ?
ਲਓ, ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਇਸ ਚੀਜ਼ ਦੀ,
ਹੂੰ ਹੂੰ ਮਤਲਬ ਤੁਹਾਡੇ ਕੋਲ ਵੀਡੀਓ ਹੈਗੀ ਹੈ ਸਬੂਤ ਦੇ ਲਈ?
ਦੇਖੋਗੇ, ਤੁਹਾਨੂੰ ਦਿਖਾ ਰਿਹਾ ਹਾਂ, ਦੇਖੋਗੇ।
ਹੂੰ
ਨਵੇਂ ਭਜਨ ਸੁਣਨ ਲਈ
ਇਹ ਭਜਨ ਹੈ,
ਝੰਡਾ ਤੇਰਾ ਝੂਲਦਾ, ਧਰਤੀ ਤੇ ਪੈਂਦਾ ਪਰ ਛਾਵਾਂ ਤ੍ਰਿਸ਼ੂਲ ਦਾ, ਧਰਤੀ ਤੇ ਪੈਂਦਾ ਪਰ
ਉਹੀ ਸ਼ਿਵ ਸੈਨਾ ਨਾਲ ਬੈਠੇ ਹੋਏ ਨੇ, ਦੇਖੋ ਉਹੀ ਮੰਦਿਰ ਹੈ।
ਹੂੰ ਇਹ ਉਹੀ ਮੰਦਰ ਹੈ?
ਸੁਣੋ ਸੁਣੋ,
ਝੰਡਾ ਤੇਰਾ ਝੂਲਦਾ, ਧਰਤੀ ਤੇ ਪੈਂਦਾ ਪਰ ਛਾਵਾਂ ਤ੍ਰਿਸ਼ੂਲ ਦਾ, ਧਰਤੀ ਤੇ ਪੈਂਦਾ ਪਰ ਛਾਵਾਂ ਤ੍ਰਿਸ਼ੂਲ ਦਾ, ਧਰਤੀ ਤੇ ਪੈਂਦਾ ਪਰ ਛਾਵਾਂ ਤ੍ਰਿਸ਼ੂਲ ਦਾ।
ਉਹੀ ਪੈਸੇ ਵਾਰ ਰਹੇ ਨੇ,
ਹੂੰ ਉਹੀ ਸ਼ਿਵਸੈਨਾ ਵਾਲੇ ਨੇ। ਹੂੰ ਇਹ ਉਹੀ ਸ਼ਿਵਸੈਨਾ ਵਾਲੇ ਨੇ, ਉਹੀ ਬੰਦੇ ਨੇ ਜਿਨ੍ਹਾਂ ਨੇ ਤੁਹਾਡਾ ਵਿਰੋਧ ਕੀਤਾ ਤੇ ਉਹੀ ਤੁਹਾਡਾ ਗੁਣਗਾਨ ਕਰ ਰਹੇ ਨੇ।
ਉਹੀ ਆਪਣੇ ਮੰਦਿਰ ਦੇ ਵਿੱਚ, ਉਸ ਮੰਦਿਰ ਦੇ ਵਿੱਚ ਜਿਨ੍ਹਾਂ ਨੇ ਇੱਕ ਸਰਕਾਰੀ ਜਗ੍ਹਾ ਤੇ ਬਣਾਇਆ, ਬਿਲਕੁਲ ਮੇਰਾ ਗੁਣਗਾਨ ਹੋ ਰਿਹਾ ਔਰ ਉਹੀ ਸ਼ਿਵ ਸੈਨਾ ਵਾਲੇ ਮੇਰੇ ਤੋਂ ਪੈਸੇ ਮਾਰ ਰਹੇ ਹੈ।
ਹੂੰ ਇਹ ਤੁਹਾਡਾ ਨਾਮ ਲਿਆ ਬੰਟੀ ਬਾਬਾ ਜੀ। ਹੂੰ ਅੱਛਾ, ਮਤਲਬ ਇਹ ਮਤਲਬ ਇਹ ਚੀਜ਼ ਇੱਕ ਧੰਦਾ ਹੈ।
ਮੈਂ ਤੁਹਾਨੂੰ ਪੂਰੀ ਵੀਡੀਓ ਸੈਂਡ ਕਰ ਦੂੰਗਾ, ਮੈਂ ਤਾਂ ਧੰਦੇ ਸਮਝੂਗਾ ਇਹਨੂੰ। ਜੋ ਸ਼ਿਵ ਸੈਨਾ, ਜੋ ਇਨਸਾਨ ਉਸ ਟਾਈਮ ਇਸੇ ਦਰਬਾਰ ਦੇ ਵਿੱਚ ਗੁਣਗਾਨ ਕਰਦੇ ਆ, ਮੇਰਾ ਹੀ ਗੁਣਗਾਨ ਕਰਦੇ ਆ, ਉੱਥੇ ਕੋਈ ਉਹਨਾਂ ਨੇ ਮੁਕੇਸ਼ਾਨੰਦ ਗਿਰੀ ਨਹੀਂ ਬੋਲਿਆ, ਬੰਟੀ ਬਾਬਾ ਬੋਲਿਆ।
ਹੂੰ ਬਿਲਕੁਲ।
ਬੜੇ ਉਹਨਾਂ ਦੇ ਮੰਚ 'ਤੇ ਲਿਖੋ ਇਸ ਸਨਾਤਨ ਧਰਮ ਦੇ ਬੰਟੀ ਬਾਬਾ ਜੀ ਹੋਏ ਸੀਗੇ ਤਾਂ ਕਰਤਾ ਸੀਗਾ, ਇੱਦਾਂ ਕਰਤਾ ਸੀ, ਉੱਦਾਂ ਕਰਤਾ ਸੀ, ਉੱਥੇ ਹੀ ਬੰਟੀ ਬਾਬੇ ਦਾ ਗੁਣਗਾਨ ਹੋ ਰਿਹਾ।
ਹੂੰ ਅੱਛਾ, ਮਤਲਬ ਤੁਹਾਡਾ ਹੀ ਗੁਣਗਾਨ ਹੋ ਰਿਹਾ।
ਤਾਂ ਮੈਂ ਕਿਸੇ ਨਾਲ ਕਦੇ ਵਿਰੋਧ ਨਹੀਂ ਕਰਦਾ ਹੁੰਦਾ, ਮੇਰਾ ਕੋਈ ਇਹਦਾ ਸਿਸਟਮ ਨਹੀਂ ਹੈਗਾ, ਮੈਂ ਆਪਣੇ ਕੰਮ 'ਚ ਮਸਤ ਹਾਂ।
ਹੂੰ ਹੂੰ
ਅੱਛਾ, ਬਥੇਰਿਆਂ ਨੇ ਵਿਰੋਧ ਕਰ ਲਿਆ, ਬਥੇਰੇ ਆਏ, ਬਥੇਰੇ ਚਲੇ ਗਏ, ਕੀ ਫਰਕ ਪੈ ਗਿਆ ਇੱਥੇ? ਉਦੋਂ ਕਈ ਗੁਣਾ ਉੱਪਰ ਯਾਤਰਾ ਨਿਕਲੀ, ਤੁਸੀਂ ਦੇਖਿਆ ਹੋਣਗੀਆਂ ਵੀਡੀਓਜ਼, ਸ਼ਾਇਦ ਮੇਰੇ ਖਿਆਲ ਦੇ ਵਿੱਚ ਇਸ ਪੂਰੇ ਏਰੀਏ 'ਚ ਪਹਿਲੀ ਯਾਤਰਾ ਹੋ ਗਈ
ਹੂੰ ਬਿਲਕੁਲ। ਹੂੰ
ਟੀਵੀ ਚੈਨਲ ਨੇ ਕੁਛ ਨੇ ਚਲਾਇਆ ਵੀ ਸੀਗਾ, ਮੈਂ ਇੱਕ ਚੈਨਲ ਤੇ ਨਿਊਜ਼ ਦੇਖ ਰਿਹਾ ਸੀ, ਕਹਿੰਦੇ ਵੀ ਕਾਕਾ ਰੋਡ ਦੀ ਧਰਤੀ ਇੱਕ ਇੰਚ ਨੀਵੀਂ ਹੋ ਗਈ, ਲੋਕਾਂ ਨੇ ਰਸ਼ ਦਿਖਾਇਆ।
ਅੱਛਾ।
ਮੈਂ ਤਾਂ ਨਿਊਜ਼ ਦੇਖੀ ਹੈ, ਮੈਨੂੰ ਨਹੀਂ ਪਤਾ ਹੈਗਾ, ਮੈਂ ਖੁਦ ਨਿਊਜ਼ ਦੇਖੀ ਹੈ, ਉਹ ਨਿਊਜ਼ ਵੀ ਮੇਰੇ ਕੋਲ ਹੈਗੀ ਹੈ।
ਹੂੰ ਹੂੰ ਹੂੰ
ਤੁਸੀਂ ਆਪ ਦੇਖੋ ਵੀ ਯਾਤਰਾ ਮੇਲਾ ਉਸ ਤੋਂ ਕਈ ਗੁਣਾ ਉੱਪਰ ਹੋਇਆ ਹੈ।
ਬਿਲਕੁਲ।
ਲੋਕਾਂ ਦਾ ਕੰਮ ਹੈ ਕਰਨਾ, ਕਰਦੇ ਰਹਿਣ ਦੋ ਉਹਨਾਂ ਨੂੰ, ਆਪਾਂ ਆਪਣੀ ਮਸਤੀ ਚੱਲਣਾ।
ਹੂੰ ਹੂੰ ਤੁਸੀਂ ਆਪਣੀ ਮਸਤੀ ਤੇ ਚੱਲਣਾ।
ਬਿਲਕੁਲ।
ਅੱਛਾ, ਨਿਹੰਗ ਸਿੰਘ ਬੜੇ ਆਏ ਤੁਹਾਡੇ ਕੋਲ, ਉਹਨਾਂ ਨੇ ਬੜੇ ਸਵਾਲ ਚੱਕੇ। ਪਹਿਲਾਂ ਜਦੋਂ ਵਿਵਾਦ ਹੋਇਆ ਉਦੋਂ ਉਹ ਵਿਵਾਦ ਖਤਮ ਹੀ ਨਹੀਂ ਹੋਇਆ ਕਿ ਉਸ ਤੋਂ ਬਾਅਦ ਇੱਕ ਹੋਰ ਨਿਹੰਗ ਸਿੰਘ ਨੇ ਤੁਹਾਡੇ ਸਵਾਲ ਖੜੇ ਕਰ ਦਿੱਤੇ ਕਿ ਬਈ ਇਹ ਬਾਬਾ ਕੌਣ ਹੈਗਾ ਹੈ ਜੋ ਇਸ ਤਰੀਕੇ ਦੇ ਨਾਲ ਮਸ਼ਹੂਰ ਹੋ ਰਿਹਾ, ਕਰਾਮਾਤ ਦਿਖਾ ਰਿਹਾ ਹੈ। ਇਹ ਵਿਵਾਦ ਤੁਹਾਡੇ ਨਾਲ ਹੀ ਆ ਕਿਉਂ ਜੁੜਦੇ ਪਏ ਨੇ ਲਗਾਤਾਰ?
ਮੈਂ ਸਭ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ, ਮੈਂ
ਮੈਂ ਮੇਰਾ ਸਵਾਲ ਸਵਾਲ ਤੁਸੀਂ ਕਹਿ ਰਹੇ ਹੋ ਸ਼ਿਵਸੈਨਾ ਵਾਲੇ ਸੀਗੇ, ਉਹ ਇਸ ਤਰੀਕੇ ਨਾਲ ਕਰ ਗਏ, ਨਿਹੰਗ ਸਿੰਘ ਆ ਗਏ, ਨਿਹੰਗ ਸਿੰਘਾਂ ਨੇ ਵੀ ਤੁਹਾਨੂੰ ਟਾਰਗੇਟ ਕਰ ਦਿੱਤਾ। ਇਹ ਚੀਜ਼ ਸਮਝ ਨਹੀਂ ਆ ਰਹੀ। ਲੋਕ ਦੇਖ ਰਹੇ ਹੋਣਗੇ, ਉਹ ਵੀ ਕਹਿ ਰਹੇ ਹੋਣਗੇ ਵੀ ਬੰਟੀ ਬਾਬਾ ਹੀ ਕਿਉਂ?
ਮੈਂ ਦੱਸਿਆ ਸਭ ਤੋਂ ਪਹਿਲਾਂ ਕਿ ਬੰਟੀ ਬਾਬਾ ਇੱਕ ਸੌਫਟ ਟਾਰਗੇਟ ਹੈ। ਉਸ ਤੋਂ ਇਲਾਵਾ ਨਿਹੰਗ ਸਿੰਘ ਪਹਿਲਾਂ ਆਏ, ਉਹਨਾਂ ਦੀ ਪੂਰੇ ਮਨ ਨੂੰ ਤਸੱਲੀ ਹੋਈ, ਜਾਂਦੇ ਹੋ ਕੀ ਕਹਿ ਗਏ ਹੋ, ਦੇਖੋ ਜੀ ਤੁਹਾਨੂੰ ਮਿਲ ਕੇ ਬੜਾ ਅੱਛਾ ਲੱਗਿਆ, ਜੈਕਾਰਾ ਬੋਲ ਕੇ ਗਏ।
ਹੂੰ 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 ਜੀ।
ਠੀਕ ਹੈ ਜੀ। ਦੂਸਰੀ ਵਾਰ ਨਿਹੰਗ ਸਿੰਘ, ਮੈਂ ਜਿੱਥੋਂ ਸਮਝਦਾ ਉਹਨਾਂ ਨੂੰ ਡਾਇਰੈਕਟਲੀ ਮਿਲਣਾ ਹੀ ਚਾਹੀਦਾ ਸੀ, ਵੀਡੀਓ ਪਾਉਣ ਦੀ ਲੋੜ ਹੀ ਨਹੀਂ ਸੀ।
ਹੂੰ
ਜਦੋਂ ਪਹਿਲਾਂ ਨਿਹੰਗ ਸਿੰਘ ਮਿਲ ਚੁੱਕਿਆ, ਤੁਸੀਂ ਸਵਾਲ ਕਰ ਰਹੇ ਹੋ, ਡਾਇਰੈਕਟਲੀ ਆ ਕੇ ਮਿਲ ਲਓ ਮੈਨੂੰ, ਕਿਹਨੇ ਮਨਾ ਕੀਤਾ ਮਿਲਣ ਤੋਂ?
ਹੂੰ
ਕੋਈ ਮਨਾ ਤਾਂ ਨਹੀਂ ਕਰ ਰਿਹਾ ਨਾ ਮਿਲਣ ਤੋਂ। ਇੱਕ ਇਨਸਾਨ ਨੂੰ ਇਕੱਲੇ ਉਹ ਕਿਉਂ? ਹਾਲਾਂਕਿ ਮੇਰਾ ਉਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ, ਬੜੇ ਅੱਛੇ ਇਨਸਾਨ ਨੇ, ਉਹਨਾਂ ਨੂੰ ਪਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਹੋਇਆ, ਅਸੀਂ ਆਪਣੇ ਗੱਦੀ ਦੇ ਉੱਪਰ ਸੇਵਾ ਕਰ ਰਹੇ ਹਾਂ। ਲੇਕਿਨ ਜਿਸ ਇਨਸਾਨ ਨੂੰ, ਕੋਈ ਵੀ ਇਨਸਾਨ ਹੈ, ਉਹ ਨਿਹੰਗ ਸਿੰਘ ਹੈ, ਉਹ ਰਾਜੂ ਭਾਜੀ ਨੇ, ਉਹ ਕੋਈ ਵੀ ਹੈ, ਸਵਾਲ ਕਰਨ ਦਾ ਪੂਰਾ ਅਧਿਕਾਰ ਹੈ, ਕਿਉਂ ਨਹੀਂ?
ਹੂੰ ਅੱਛਾ, ਤੂੰ ਕਹਿੰਦੇ ਕਿ ਬੰਟੀ ਬਾਬਾ ਹੋਰਾਂ ਦੇ ਡੇ- ਡੇਰੇ ਦੇ ਵਿੱਚ, ਧਾਮ ਦੇ ਵਿੱਚ ਜੋ ਕੁਝ ਵੀ ਹੁੰਦਾ ਹੈ ਉਹ ਪੂਰੇ ਪੰਜਾਬ ਦੇ ਵਿੱਚ ਕਾਪੀ ਹੁੰਦਾ ਹੈ, ਇਹ ਗੱਲ ਸੱਚ ਹੈ?
<laughs> ਨਹੀਂ, ਖੈਰ ਮੈਂ ਨਹੀਂ ਕਹੂੰਗਾ, ਤੁਸੀਂ ਕਹਿ ਸਕਦੇ ਹੋ, ਤੁਸੀਂ ਬਿਲਕੁਲ ਕਹਿ ਸਕਦੇ ਹੋ।
ਹੂੰ ਹੂੰ
ਲੋਕਾਂ ਦਾ ਮੰਨਣਾ ਵੀ ਜੋ ਇੱਥੇ ਕਰਦੇ ਲੋਕਾਂ ਨੂੰ ਕਾਪੀ ਕੀਤਾ ਜਾਂਦਾ ਹੈ।
ਹੂੰ
ਕਾਪੀ ਪੈਸਾ ਐਸਾ ਕੁਝ ਨਹੀਂ ਮੈਂ ਮੰਨਦਾ ਹੈਗਾ।
ਹੂੰ
ਪਰਮਾਤਮਾ ਨੇ ਜਿਹਨੂੰ ਜਿਸ ਤਰ੍ਹਾਂ ਦਾ ਬਲ ਦਿੱਤਾ, ਜਿਸ ਤਰ੍ਹਾਂ ਦੀ ਸ਼ਕਤੀ ਦਿੱਤੀ ਹੈ, ਉਹ ਉਸ ਤਰ੍ਹਾਂ ਕਰਦੇ ਹੈ।
ਹੂੰ ਕਹਿ
ਹਾਂ, ਲੇਕਿਨ ਜੇ ਕੁਝ ਲੋਕਾਂ ਨੂੰ ਅੱਛਾ ਲੱਗਦਾ ਹੋਊਗਾ, ਜਿਹੜੀ ਚੀਜ਼ਾਂ ਤੇ ਅੱਛੀਆਂ ਨੇ ਉਹਦੀ ਵੀ ਤਾਂ ਕਾਪੀ ਕਰਨ।
ਹੂੰ
ਇੱਥੇ ਪੈਸਾ ਨਹੀਂ ਮੰਗਿਆ ਜਾਂਦਾ, ਕੋਈ ਇੱਕ ਪੈਸੇ ਦੀ ਡਿਮਾਂਡ ਨਹੀਂ ਹੈਗੀ ਇਸ ਦਰਬਾਰ ਦੇ ਵਿੱਚ, ਉਹ ਵੀ ਕਾਪੀ ਕਰਨ, ਅੱਛੀ ਗੱਲ ਹੈ।
ਹੂੰ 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 ਹੂੰ
ਪੈਸੇ ਦੀ ਡਿਮਾਂਡ ਸਭ ਤੋਂ ਪਹਿਲਾਂ ਅੱਛੀਆਂ ਚੀਜ਼ਾਂ, ਇੱਥੇ ਇੱਕ ਸੌ ਵੀਹ ਔਰਤਾਂ ਦਾ ਮਹੀਨੇ ਦਾ ਰਾਸ਼ਨ ਫਰੀ ਜਾਂਦਾ, ਡੇਲੀ ਲੰਗਰ ਚੱਲਦਾ।
ਫਰੀ ਜਾਂਦਾ ਹੈ, ਹੂੰ
ਗੁਰਦੁਆਰਾ ਸਾਹਿਬ ਤੋਂ ਬਿਨਾਂ ਇਕੱਲਾ ਦਰਬਾਰ ਇੱਥੇ ਡੇਲੀ ਲੰਗਰ ਚੱਲਦਾ, ਉਹ ਵੀ ਕਾਪੀ ਕਰਨ।
ਜੀ ਜੀ
ਇੱਕ ਸੌ ਵੀਹ ਗਊਆਂ ਦੇ ਅੰਦਰ ਗਊਸ਼ਾਲਾ ਚੱਲ ਰਹੀ ਹੈ, ਕਾਪੀ ਕਰਨ, ਸੇਵਾ ਕਰਨ।
ਜੀ ਹੂੰ
ਇਕੱਲੀ ਉਹ ਚੀਜ਼ਾਂ ਨਹੀਂ ਕਾਪੀ ਕਰਨੀ ਹੈਗੀਆਂ, ਜੋ ਚੀਜ਼ਾਂ ਦਿਖ ਰਹੀਆਂ ਉਹ ਕਾਪੀ ਕਰੋ।
ਹੂੰ ਹੂੰ ਲੋਕ ਕਹਿੰਦੇ ਵੀ ਸਿੱਕੇ ਚੜ੍ਹਨੇ ਸ਼ੁਰੂ ਹੋਏ, ਬੰਟੀ ਬਾਬਾ ਹੋਰਾਂ ਨੇ ਦੇਣੇ ਸ਼ੁਰੂ ਕੀਤੇ, ਉਹ ਚੀਜ਼ ਕਾਪੀ ਹੋਣੀ ਸ਼ੁਰੂ ਹੋ ਗਈ। ਇਹ ਤੁਸੀਂ ਵੀਡੀਓ ਵੀ ਮੇਰੇ ਖਿਆਲ ਨਾਲ ਦੇਖਿਆ ਹੋਣਗੀਆਂ, ਇੱਕ ਦੇ ਕਈ ਬਾਬੇ ਹੈਗੇ ਨੇ।
ਮੈਂ ਦੇਖੇ ਦੇਖੇ ਲੋਕ ਆਪਣੇ ਆਪਣੇ ਤਰੀਕੇ ਚੱਲ ਰਹੇ, ਸਿੱਕੇ ਚੜ੍ਹਨੇ ਸ਼ੁਰੂ ਹੋ ਗਏ ਮਤਲਬ।
ਹੂੰ ਤੁਹਾਡੇ ਦਰਬਾਰ ਦੇ ਵਿੱਚ ਤੁਸੀਂ ਸਿੱਕੇ ਦਿੱਤੇ, ਮਤਲਬ ਆਪਣੇ ਚੇ ਗੁਰੂ ਪੂਰਨਿਮਾ ਦੇ ਵਿੱਚ।
ਨਹੀਂ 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 ਨਹੀਂ, ਉਹ ਮੈਂ ਦੱਸਾਂ, ਹਾਂ ਗੁਰੂ ਪੂਰਨਿਮਾ ਦੇ ਕੁਛ ਭਗਤ ਸਿੱਕਿਆਂ ਨਾਲ ਵੇਟ ਕੀਤਾ ਸੀ ਉਹਨਾਂ ਨੇ, ਮੇਰਾ ਸਿੱਕਿਆਂ ਨਾਲ ਵੇਟ ਕਰਤਾ।
ਹੂੰ
ਤਾਂ ਮੇਰੀ ਕੀ ਆਦਤ ਹੈ ਵੀ ਕੁਛ ਵੀ ਚੀਜ਼ ਸਮਾਨ ਦਰਬਾਰ ਤੇ ਚੜ੍ਹਨਾ ਮੈਂ ਵੰਡਣਾ ਹੀ ਹੁੰਦਾ ਹਮੇਸ਼ਾ, ਕਦੇ ਰੱਖਿਆ ਨਹੀਂ ਗਿਆ, ਤਾਂ ਭਗਤ ਨੇ ਵੰਡ ਦਿੱਤਾ ਗਿਆ।
ਹੂੰ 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 ਉਹ ਕਈ ਕਹਿੰਦੇ ਵੀ ਕਈਆਂ ਨੇ ਵੀਡੀਓ ਬਣਾ ਕੇ ਚਾੜ ਦਿੱਤੀ ਕਿ ਬਈ ਇਹ ਤਾਂ ਪੈਸਿਆਂ ਦੇ ਨਾਲ ਤੋਲਿਆ ਜਾ ਰਿਹਾ ਬਾਬਾ।
ਦੇਖੋ ਜੀ, ਕੋਈ ਕੁਛ ਵੀ ਕਹਿ ਸਕਦਾ।
ਹੂੰ
ਇੱਕ ਤਾਂ ਸਭ ਤੋਂ ਵੱਡੀ ਗੱਲ ਦੇਖੋ, ਪੈਸਾ ਨਾਲ ਬਾਬੇ ਨੂੰ ਤੋਲਿਆ ਜਾ ਰਿਹਾ ਹੈ ਤਾਂ ਪੈਸੇ ਕਿਹੜਾ ਬਾਬਾ ਘਰੇ ਲੈ ਗਿਆ, ਲੋਕਾਂ 'ਚ ਵੰਡ ਦਿੱਤੇ ਗਏ ਨਾ ਉਸੇ ਟਾਈਮ।
ਹੂੰ ਹੂੰ ਅੱਛਾ, ਇਹ ਹਾਸੇ ਵਾਲੀ ਗੱਲ ਵੀ ਲੋਕੀ ਕਹਿੰਦੇ ਹੋਣੇ।
ਲੋਕਾਂ ਦਾ ਸਿਸਟਮ ਹੈ, ਲੋਕਾਂ ਨੇ ਸਾਰੀ ਜ਼ਿੰਦਗੀ ਕਹੀ ਜਾਣਾ।
ਹੂੰ।
ਇੱਕ ਜੇ ਤਾਂ ਉਹ ਬਾਬਾ ਪੈਸੇ ਘਰੇ ਲੈ ਗਿਆ ਹੁੰਦਾ ਤਾਂ ਫਿਰ ਤਾਂ ਤੁਸੀਂ ਕਹਿੰਦੇ ਇਹ ਗੱਲ, ਜਿੰਨੇ ਲੋਕਾਂ ਨੇ ਦੇਤੇ ਜਾਂ ਉੱਥੇ ਤੋਲਤਾ, ਨਾਲ ਦੀ ਨਾਲ ਆਪਾਂ ਲੋਕਾਂ 'ਚ ਵੰਡਦੇ।
ਹੂੰ ਅੱਛਾ, ਨਾਲ ਦੀ ਨਾਲ ਲੋਕਾਂ 'ਚ ਵੰਡ ਦਿੱਤਾ। ਫਿਰ ਜੋ ਸਵਾਲ ਚੱਕਦੇ ਨੇ ਉਹ ਮਤਲਬ ਕੀ ਖੱਟਦੇ ਕੀ ਨੇ?
ਬਿਲਕੁਲ, ਉਹਨਾਂ ਦਾ ਕੰਮ ਹੈ ਸਰ, ਸਵਾਲ ਚੱਕਣਾ ਕੰਮ ਹੈ। ਤੁਸੀਂ ਦੇਖੋ, ਅੱਜ ਵੀਡੀਓ ਤੁਸੀਂ ਨੀਚੇ ਪਾਓਗੇ ਨਾ, ਜਦੋਂ ਵੀਡੀਓ ਚੈਨਲ ਤੇ ਅਪਲੋਡ ਕਰੋਗੇ, ਇਹਦੇ ਨੀਚੇ ਵੀ ਲੋਕਾਂ ਦੇ ਬੜੇ ਸਵਾਲ ਅਜੀਬੋ ਗਰੀਬ ਹੋਣਗੇ।
ਹੂੰ ਹੂੰ
ਉਹ ਇਨਸਾਨ ਜਿਹੜਾ ਇੱਥੇ ਆਇਆ ਹੋਵੇ, ਦੋ ਵਾਰ ਇੱਥੇ ਆ ਗਿਆ ਹੋਵੇ, ਉਸ ਤੋਂ ਬਾਅਦ ਗਲਤ ਕਵੇ, ਫਿਰ ਮੈਂ ਬੈਠਾ।
ਹੂੰ
ਘਰੇ ਬੈਠ ਕੇ ਕੋਈ ਇਨਸਾਨ ਕੁਝ ਵੀ ਕਹਿ ਸਕਦਾ ਸਰ, ਕੋਈ ਔਖਾ ਨਹੀਂ ਹੈਗਾ।
ਹੂੰ
ਇਹ ਫੇਸਬੁੱਕ ਲੜਾਈ ਹੁੰਦੀ ਹੈ ਇੱਕ।
ਅੱਛਾ, ਇੱਕ ਇਹ ਮੈਂ ਇਸੇ ਸਵਾਲ ਦੇ ਉੱਪਰ ਜੋ ਦੁਬਾਰਾ ਤੁਹਾਡੇ ਤੋਂ ਜਵਾਬ ਲੈਣਾ ਚਾਹੂੰਗਾ, ਜੋ ਲੋਕ ਸਵਾਲ ਚੱਕ ਰਹੇ ਨੇ ਇਸ ਵਕਤ, ਕਿਉਂਕਿ ਗੁਰੂ ਪੂਰਨਿਮਾ ਦਾ ਦਿਨ ਸੀਗਾ, ਉਸ ਦਿਨ ਤੁਹਾਨੂੰ ਸਿੱਕਿਆਂ ਦੇ ਨਾਲ ਤੋਲਿਆ ਗਿਆ, ਪੈਸਿਆਂ ਦੇ ਨਾਲ ਤੋਲਿਆ ਗਿਆ। ਹੁਣ ਲੋਕ ਕਈ ਸਵਾਲ ਚੱਕ ਰਹੇ ਨੇ, ਜ਼ਰੂਰੀ ਨਹੀਂ ਹੈ ਕਿ ਆਮ ਲੋਕ ਹੁਣ, ਬਾਬੇ ਕਈ ਹੈਗੇ ਨੇ ਜਾਂ ਫਿਰ ਕਈ ਸ਼ਿਵਸੈਨਾ ਵਾਲੇ ਨਿਹੰਗ ਸਿੰਘ ਕਈ ਨੇ, ਉਹ ਸਵਾਲ ਚੱਕਦੇ ਨੇ ਕਿ ਬਈ ਇਹ ਉਹੀ ਬੰਟੀ ਬਾਬਾ ਹੈ ਜੋ ਕਹਿੰਦਾ ਸੀ ਕਿ ਬਈ ਸਾਡੇ ਦਰਬਾਰ ਦੇ ਵਿੱਚ ਪੈਸੇ ਨਹੀਂ ਚੜ੍ਹਦੇ, ਪਰ ਅੱਜ ਇਹ ਉਹੀ ਬੰਟੀ ਬਾਬਾ ਹੈ ਜਿਸ ਨੂੰ ਪੈਸੇ ਦੇ ਨਾਲ ਤੋਲਿਆ ਜਾ ਰਿਹਾ ਹੈਗਾ ਤੇ ਇਹ ਪੈਸੇ ਵੀ ਬੰਟੀ ਬਾਬੇ ਦੇ ਕੋਲ ਹੀ ਹੈ।
ਤੇ ਬੰਟੀ ਬਾਬੇ ਨੇ ਕਿਹੜਾ ਕੋਲ ਰੱਖ ਲਈ, ਵੀਡੀਓ ਸਾਰੀਆਂ ਪਈਆਂ ਨੇ, ਲਾਈਵ ਚੱਲ ਰਿਹਾ ਸੀ, ਲਾਈਵ ਚੱਲ ਰਿਹਾ ਸੀ ਉਹ ਪੂਰਾ ਪ੍ਰੋਗਰਾਮ ਲਾਈਵ ਚੱਲ ਰਿਹਾ ਸੀ।
ਹੂੰ ਹੂੰ
ਹੁਣ ਵੀ ਮੇਰੇ ਪੇਜ ਦੇ ਉੱਪਰ ਲਾਈਵ ਪਿਆ ਹੋਇਆ ਉਹ।
ਹੂੰ
ਜਿੰਨਾ ਵੀ ਕੁਝ, ਵੈਸੇ ਤਾਂ ਇਹ ਕੰਮ ਕਰਨਾ ਨਹੀਂ ਚਾਹੀਦਾ ਸਿੱਕਾਂ ਨਾਲ ਤੋਲਣ ਵਾਲਾ, ਮੈਨੂੰ ਨਹੀਂ ਪਤਾ ਸੀ ਵੀ ਇੱਦਾਂ ਕੁਝ ਕੀਤਾ ਜਾ ਰਿਹਾ।
ਹੂੰ
ਲਓ ਭਗਤ ਆਇਆ, ਉਹਨੇ ਕਰਤਾ ਐਟ the support.
ਹੂੰ
ਲੱਡੂਆਂ ਨਾਲ ਤੋਲਦਾ ਮੈਂ ਪਹਿਲਾਂ ਦੇਖਿਆ ਸੀ ਇੱਕ ਦੋ ਵਾਰ, ਲੱਡੂਆਂ ਨਾਲ ਵੇਟ ਕਰਕੇ ਲੱਡੂ ਵੰਡਿਆ ਕਰਦੇ ਸੀਗੇ।
ਹੂੰ ਮੈਂ ਉਹੀ ਸਵਾਲ ਕਹਿਣ ਲੱਗਿਆ, ਲੱਡੂਆਂ ਵਾਲਾ ਮੈਂ ਬਹੁਤ ਸੁਣਿਆ ਸੀਗਾ, ਕਹਿੰਦੇ ਪ੍ਰਸ਼ਾਦ ਫਲ ਦੇ ਨਾਲ ਬਹੁਤ ਤੋਲਿਆ ਜਾਂਦਾ, ਪੈਸਿਆਂ ਦੇ ਨਾਲ ਤੋਲਿਆ ਜਾ ਰਿਹਾ।
ਹਾਂ, ਲੱਡੂਆਂ ਵਾਲਾ ਮੈਂ ਬਿਲਕੁਲ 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 ਹਾਂ, ਲੱਡੂਆਂ ਨਾਲ ਜਦੋਂ ਤੋਲਿਆ ਜਾ ਰਿਹਾ, ਆਮ ਤੌਰ ਤੇ ਹੁੰਦਾ ਹੈ ਕੰਮ ਇਹ, ਸਿੱਕੇ ਨਾਲ ਤੋਲਿਆ। ਚਲੋ ਵਧੀਆ ਗੱਲ ਹੈ, ਸਿੱਕੇ ਵੀ ਲੋਕਾਂ 'ਚ ਵੰਡੇ ਗਏ, ਕਿਸੇ ਦੇ ਘਰ ਜਾ ਰਿਹਾ, ਕਿਸੇ ਦਾ ਸ਼ਾਮ ਦਾ ਆਟਾ ਪੈ ਜੂਗਾ ਕਿਲੋ।
ਹੂੰ ਹੂੰ ਹੂੰ
ਕਿਸੇ ਨੂੰ ਕੀ ਪ੍ਰੋਬਲਮ ਆ ਰਹੀ ਹੈ ਇਹਦੇ 'ਚ? ਹਾਂ, ਉਹ ਪੈਸੇ ਮੈਂ ਘਰ ਲੈ ਗਿਆ ਹੁੰਦਾ, ਜੇ ਬੰਟੀ ਬਾਬਾ ਆਪਣੇ ਕੋਲ ਲੈ ਗਿਆ, ਫਿਰ ਸ਼ਾਇਦ ਲੋਕ ਸਵਾਲ ਕਰਨ ਦੇ ਹੱਕਦਾਰ ਸੀਗੇ।
ਹੂੰ ਹੂੰ ਜੋ
ਲੋਕ ਤਾਂ ਤੁਸੀਂ ਦੇਖਿਓ ਨੀਚੇ ਕਮੈਂਟ ਕਰਦੇ ਨੇ। ਮੈਂ ਮੇਰੀ ਆਦਤ ਹੈ, ਸਿੰਗਰ ਚੱਲ ਰਿਹਾ ਹੁੰਦਾ, ਸਿੰਗਰਾਂ ਦੇ ਉੱਪਰ ਅਸੀਂ ਆਮ ਤੌਰ ਤੇ ਸਦਕਾ ਵਾਰਦੇ ਹਾਂ, ਤਾਂ ਲੋਕ ਕਹਿੰਦੇ ਨੇ ਬਾਬਾ ਕਿਹੜਾ ਮਿਹਨਤ ਕੀਤੀ ਹੈ, ਬਾਬੇ ਨੇ ਕਿਹੜਾ ਦਿਹਾੜੀ ਕੀਤੀ ਹੈ।
ਹੂੰ ਹੂੰ
ਲੋਕ ਆਮ ਇੱਦਾਂ ਟਾਰਗੇਟ ਪਾਉਂਦੇ ਹੁੰਦੇ ਨੇ, ਲੋਕ ਆਮ ਤੌਰ ਤੇ ਕਮੈਂਟ ਕਰਦੇ ਰਹਿੰਦੇ ਨੇ।
ਇਹਦਾ ਤੇ ਸਵਾਲ ਆਉਂਦੇ ਨੇ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਆ ਕੇ ਦੇਖਿਆ ਇੱਥੇ ਕੀ ਹੁੰਦਾ ਕਦੀ?
ਹੂੰ
ਜਾਂ ਤੁਸੀਂ ਕੁਝ ਦੇ ਕੇ ਗਏ ਸੀਗੇ, ਕੋਈ ਪੈਸਾ ਜਮ੍ਹਾਂ ਕਰਾਏ ਗਏ ਸੀਗੇ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਜਿਹੜਾ ਪੈਸੇ ਦੇ ਕੇ ਗਿਆ ਹੋਵੇ ਦਰਬਾਰ ਤੇ?
ਹੂੰ
ਅਸੀਂ ਦਸ ਤੋਂ ਪੰਦਰਾਂ, ਵੀਹ, ਪੱਚੀ ਮੈਂਬਰ ਜੋ ਮਰਜ਼ੀ ਕਰੀਏ ਨਾ ਕਰੀਏ ਯਾਰ, ਪਬਲਿਕ ਦਾ ਪੈਸਾ ਉਹਨੂੰ ਕਹਿੰਦੇ ਅਸੀਂ ਪਬਲਿਕ ਤੋਂ ਕੋਈ ਪੈਸੇ ਦੀ ਡਿਮਾਂਡ ਕਰਦੇ ਹੋਈਏ, ਭਾਈ ਸਾਡਾ ਦਰਬਾਰ ਬਣ ਰਿਹਾ, ਤੁਹਾਡੀ ਕੀ ਸੇਵਾ ਲਾਈਏ ਜੀ।
ਹੂੰ ਹੂੰ
ਆਮ ਤੌਰ ਤੇ ਲੋਕ ਕਰਦੇ ਨਾ, ਸਾਡਾ ਦਰਬਾਰ ਬਣ ਰਿਹਾ, ਤੁਹਾਡੀ ਕੀ ਸੇਵਾ ਲਾਈਏ, ਤੁਹਾਡੀ ਕੀ ਪਰਚੀ ਕਰਦੀ, ਸਾਡਾ ਮੇਲਾ ਕਰਵਾ ਰਿਹਾ।
ਹੂੰ ਹੂੰ
ਨਾ ਇਸ ਦਰਬਾਰ ਤੇ ਕਦੀ ਜ਼ਿੰਦਗੀ 'ਚ ਪੈਸਾ ਲਿਆ ਗਿਆ ਨਾ ਲੈ ਜਾਊਗਾ ਇਸ ਮਾਮਲੇ 'ਚ।
ਹੂੰ ਉਹੀ ਸਵਾਲ ਮੈਂ ਜਿਹੜਾ ਸ਼ੁਰੂਆਤ ਦੇ ਵਿੱਚ ਪੁੱਛਿਆ ਕਿ ਬਈ ਹੁਣ ਪੂਰੇ ਭਾਰਤ ਦੇ ਵਿੱਚੋਂ ਇੱਕ, ਤੁਸੀਂ ਦੱਸ ਰਹੇ ਹੋ ਕਿ ਪੂਰੇ ਭਾਰਤ ਦੇ ਵਿੱਚ ਇੱਕ ਹੋਵੇਗਾ ਜੋ ਦਰਬਾਰ ਬਣਾਉਣ ਜਾ ਰਹੇ ਹੋ, ਉਹਦੇ ਉੱਪਰ ਚੰਦਾ ਕਿੱਥੋਂ ਲੱਗੇਗਾ? ਕਿਉਂਕਿ ਬਹੁਤ ਭਵਯ ਤੁਸੀਂ ਕਹਿ ਰਹੇ ਹੋ।
ਸਰ ਚੰਦਾ ਮੈਂ ਇਸ ਗੱਲ ਨੂੰ ਮੰਨਦਾ ਹੀ ਨਹੀਂ ਜੀ, ਮੇਰੀ ਸੋਚ ਹੀ ਬਿਲਕੁਲ ਅਲੱਗ ਹੈ। ਮੈਨੂੰ ਇਹ ਚੌਵੀ ਸਾਲ ਹੋ ਗਏ, ਮੈਂ ਕਹਿੰਦਾ ਮੈਂ ਜਿਹਦਾ ਦਰਬਾਰ ਬਣਾਉਣਾ ਉਹ ਨਹੀਂ ਦੇਖਣਾ ਹੈ।
ਹੂੰ
ਇੱਕ ਬਾਬਾ ਜੀ ਇੱਕ ਬਾਬਾ ਜੀ ਦੇ ਮੂਹਰੇ ਚਾਰ ਬੰਦੇ ਬੈਠੇ ਹੈ, ਉਹ ਕਹਿੰਦਾ ਵੀ ਤੈਨੂੰ ਕੋਠੀ ਵੀ ਦਵਾ ਦੂੰਗਾ, ਤੈਨੂੰ ਪੈਸਾ ਵੀ ਦਵਾ ਦੂੰਗਾ, ਤੈਨੂੰ ਮੁੰਡਾ ਵੀ ਦਵਾ ਦੂੰਗਾ, ਹੈ ਨਾ। ਲੋਕ ਆਮ ਤੌਰ 'ਤੇ ਦੇਖਿਆ ਤੁਸੀਂ ਵੀਡੀਓ 'ਚ, ਜਿਹੜੇ ਬਾਬਾ ਜੀ ਲੋਕਾਂ ਨੂੰ ਦਵਾ ਸਕਦੇ ਨੇ ਉਸ ਬਾਬਾ ਜੀ ਕੋਲੋਂ, ਉਹ ਤੋਂ ਕੋਈ ਆਪਣੇ ਆਪ ਹੀ ਲੈ ਲਾਂਗੇ, ਉਹਨੂੰ ਪਬਲਿਕ ਤੋਂ ਡਿਮਾਂਡ ਕਰਨ ਦੀ ਕੀ ਲੋੜ ਪੈਗੀ?
ਹੂੰ ਹੂੰ
ਜਿਸ ਪਰਮਾਤਮਾ ਤੋਂ, ਜਿਸ ਪੀਰ ਤੋਂ ਅਸੀਂ ਲੋਕਾਂ ਨੂੰ ਦਵਾ ਸਕਦੇ ਹਾਂ, ਤੁਸੀਂ ਖੁਦ ਲੈ ਲਾਂਗੇ ਯਾਰ।
ਹੂੰ
ਅਸੀਂ ਪਬਲਿਕ ਦੇ ਪੈਸੇ ਵੱਲ ਕਿਉਂ ਦੇਖੀਏ? ਜੇਕਰ ਉਸ ਸਰਕਾਰ ਦੇ, ਉਸ ਮਾਲਕ ਦੇ, ਉਸ ਪਰਮਾਤਮਾ ਦੇ ਹੁੰਦੇ ਹੋਏ ਪਬਲਿਕ ਤੋਂ ਹੀ ਪੈਸਾ ਮੰਗਣਾ ਪੈ ਗਿਆ, ਇਟ ਮੀਨ ਸਾਡਾ ਪਰਮਾਤਮਾ ਪ੍ਰਤੀ ਵਿਸ਼ਵਾਸ ਕੱਚਾ ਹੈ।
ਹੂੰ ਬਸ ਆਖਰੀ ਸਵਾਲ ਮੇਰੇ ਦੋ ਕੁ ਹੈਗੇ ਨੇ, ਉਸ ਤੋਂ ਲੈਦਾ ਸਵਾਲ ਸ਼ਾਇਦ ਨਾ ਕਰਾਂ। ਕਾਪੀ ਵਾਲੀ ਚੀਜ਼ ਨੂੰ ਤੁਸੀਂ ਕਿਵੇਂ ਕਿੰਨਾ ਕੁ ਮੰਨਦੇ ਹੋ? ਜੋ ਲੋਕ ਕਾਪੀ ਕਰਦੇ ਨੇ, ਤੁਹਾਨੂੰ ਲੱਗਦਾ ਉਹ ਠੀਕ ਤਰੀਕੇ ਨਾਲ ਕਾਪੀ ਵੀ ਕਰਦੇ ਹੋਣਗੇ, ਜਾਂ ਫਿਰ ਉਸ ਤੋਂ ਲਹਿਦਾ ਜੋ ਕਾਪੀ ਕਰਦੇ ਨੇ ਉਹਨਾਂ ਨੂੰ ਕੋਈ ਸੁਨੇਹਾ ਤੁਹਾਡਾ?
ਮੈਂਨੇ ਵੀਡੀਓ ਮੈਂਨੇ ਵੀਡੀਓ ਜ਼ਰੂਰ ਦੇਖੀਆਂ ਨੇਗੀਆਂ ਵੀ ਕਾਪੀ ਕਰ ਰਹੇ ਆ ਲੋਕ, ਅੱਛੀ ਗੱਲ ਹੈ, ਲੇਕਿਨ ਮੈਂ ਕਹਿੰਦਾ ਵੀ ਦੇਖੋ, ਕਾਪੀ ਸਭ ਕੁਝ ਕਰੋ, ਖਾਲੀ ਸਿਰ ਘੁਮਾਉਣਾ ਕਾਪੀ ਨਹੀਂ ਹੁੰਦਾ ਹੈਗਾ।
ਹੂੰ
ਜੋ ਜੋ ਅੱਛੇ ਕੰਮ, ਕਿਸੇ ਤੋਂ ਪੈਸਾ ਨਾ ਲੈਣਾ, ਕਿਸੇ ਦੀ ਹੈਲਪ ਕਰਨਾ, ਪੇਸ਼ੈਂਟ ਦੀ ਹੈਲਪ ਕਰਨਾ, ਜ਼ਰੂਰਤਮੰਦ ਲੋਕਾਂ ਦੀ ਹੈਲਪ ਕਰਨਾ, ਡੇਲੀ ਲੰਗਰ ਭੰਡਾਰਾ ਚੱਲਣਾ, ਕਿਸੇ ਗਰੀਬ ਨੂੰ ਆਪਣਾ ਸਮਝਣਾ, ਉਹ ਵੀ ਇਸ ਨਾਲ ਨਾਲ ਕਾਪੀ ਕਰੋ।
ਹੂੰ
ਮੈਂ ਇਹੀ ਮੈਸੇਜ ਦਊਂਗਾ।
ਹੂੰ ਮਤਲਬ ਲੋਕ ਸਿਰ ਘੁਮਾਉਣਾ ਵੀ ਕਾਪੀ ਕਰਦੇ ਨੇ।
ਬਸ ਖਾਲੀ ਸਿਰ ਘੁਮਾਉਣਾ ਨਹੀਂ ਕਾਪੀ ਕਰਨਾ ਹੈਗਾ, ਬਾਕੀ ਵੀ ਅੱਛੇ ਕੰਮ ਸਾਰੇ।
ਹੂੰ
ਸਿਰ ਘੁਮਾਉਣਾ ਬਹੁਤ ਅੱਛੀ ਗੱਲ ਹੈ, ਹਾਲਾਂਕਿ ਸਿਰ ਘੁਮਾਉਣਾ ਵੀ ਕੋਈ ਐਡਾ ਸੌਖਾ ਕੰਮ ਨਹੀਂ ਹੈ ਗੱਦੀ ਤੋਂ ਬਿਨਾਂ, ਬਹੁਤ ਔਖਾ ਕੰਮ ਹੈ, ਲੇਕਿਨ ਚਲੋ ਆਪਣੀ ਆਪਣੀ ਸੋਚ ਹੈ ਇਨਸਾਨ ਦੀ।
ਹੂੰ
ਬਸ ਇਹਨੂੰ ਦੁਕਾਨਦਾਰੀ ਨਾ ਬਣਾਓ ਪਲੀਜ਼, ਇਹਨੂੰ ਸੇਵਾ ਦਾ ਹੀ ਰੂਪ ਦਿਓ।
ਹੂੰ ਠੀਕ ਹੈ ਜੀ, ਸ਼ੁਕਰੀਆ ਬਹੁਤ ਬਹੁਤ।